ਜੀਵਨ ਮਰਨ ਨਾ ਵਿਸਰੈ ਪਾਣੀ।
ਮੱਛੀ
ਮਰਨ ਨਾ ਵਿਸਰੈ ਪਾਣੀ। ਕਿਧਰੇ ਆਇਆ ਗੁਰਬਾਣੀ ਨਾ ਵਿਸਰੇ, ਮੈਂ ਗੁਰਬਾਣੀ ਆਧਾਰ ਹੈ, ਕਿਧਰੇ ਨਾਮ ਨਾ ਵਿਸਰੇ। ਉਹਨਾਂ ਲਈ ਪਾਣੀ ਹੈ, ਪਪੀਹੇ ਲਈ ਸੁਆਂਤੀ ਬੂੰਦ ਹੈ। ਮੱਛੀ ਦੇ ਪਰਵਾਰ ਮੱਛੀ ਦੇ ਪਰਵਾਰ, ਜੀਵਨ ਮਰਨ ਨਾ ਵਿਸਰੈ ਪਾਣੀ।
ਜੀਵਨ ਮਰਨ ਨਾ
ਵਿਸਰੈ ਪਾਣੀ। ਸਾਚੀ ਪ੍ਰੀਤ ਨਾ ਟੁੱਟਈ ਪਿਆਰੇ,
ਜੁਗ ਜੁਗ ਰਹੀ ਸਮਾਈ। ਜੁਗ ਜੁਗ ਰਹੀ ਸਮਾਈ।
ਸਾਚੀ ਪ੍ਰੀਤ ਨਾ ਟੁੱਟਈ ਪਿਆਰੇ, ਜੁਗ ਰਹੀ ਸਮਾਈ।
ਜੁਗ ਜੁਗ ਰਹੀ
ਸਮਾਈ। ਮੱਛੀ ਦੇ
ਪਰਵਾਰ,
ਮੱਛੀ ਦੇ
ਜੀਵਨ।